ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੱਗਾ Gowara, ਇਹ ਸਾਡਾ ਭਰਾ ਮਿੱਠੂ ਵਰਮਾ Gowara. ਅੱਜ ਤੁਹਾਨੂੰ ਦਿਖਾਉਣੇ ਆ ਗਵਾਰੇ ਦਾ ਗੁੱਗਾ ਮਾੜੀ ਦਾ ਮੇਲਾ।
ਹਾਂਜੀ, ਮੇਲੇ 'ਚ ਹੋਏ ਐਂਟਰ। ਐਂਟਰ ਹੋਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਲਿਆ ਬਾਬੇ ਦਾ ਪ੍ਰਸਾਦ। ਇਹਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਆਜੋ ਜੀ, ਚੱਲਦੇ ਹਾਂ ਅੱਗੇ। ਲਓ ਜੀ, ਹੁਣ ਤੁਹਾਨੂੰ ਦਿਖਾਉਣਾ ਸਾਡੇ ਤਾਏ ਦੀ ਲਾਈ ਹੋਈ ਜੁੱਤੀਆਂ ਦੀ ਦੁਕਾਨ। ਚਮੜੇ ਦੀਆਂ ਵਧੀਆ ਕਢਾਈ ਵਾਲੀਆਂ ਜੁੱਤੀਆਂ, ਤੁਸੀਂ ਆਪ ਸਾਰੇ ਦੇਖ ਹੀ ਸਕਦੇ ਹੋ। ਟੌਪ ਦੀਆਂ ਜੁੱਤੀਆਂ, ਕਢਾਈ ਵਾਲੀਆਂ ਜੁੱਤੀਆਂ। ਜੇ ਕਿਸੇ ਵੀਰ ਨੂੰ ਵੀ ਜੁੱਤੀ ਦੀ ਲੋੜ ਆ ਤਾਂ ਗਵਾਰੇ ਇਹ ਘਰੇ ਵੀ ਜੁੱਤੀਆਂ ਦੀ ਸੇਲ ਕਰਦੇ ਨੇ। ਅੱਜ ਇਹ ਸਾਡੇ ਗਵਾਰੇ ਗੁੱਗਾ ਮਾੜੀ ਦੇ ਮੇਲੇ ਤੇ ਆਏ ਹੋਏ ਨੇ। ਜੁੱਤੀ ਦੇਖੋ, ਇੱਕ ਨੰਬਰ। ਚਲੋ ਜੀ, ਅੱਗੇ ਚੱਲਦੇ ਹਾਂ। ਚਲੋ ਜੀ, ਥੋੜ੍ਹੀ ਜਿਹੀ ਕਰੀ ਮਸਤੀ, ਬੱਚਿਆਂ ਵਾਲੀ ਆਈਟਮ। ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ, ਇਹ ਬਾਜੇ ਆਮ ਬੱਚੇ ਵਜਾਉਂਦੇ ਹੀ ਰਹਿੰਦੇ ਨੇ। ਚਲੋ ਜੀ ਮਿੱਠੂ ਜੀ, ਅੱਗੇ ਚੱਲਦੇ ਹਾਂ। ਲਓ ਜੀ, ਆਹ ਸਾਡਾ ਭਰਾ ਜੱਟੂ ਵਾਲਾ, ਇਹਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ। ਇਹ ਗਵਾਰੇ ਕਈ ਵਾਰ ਜਲੇਬੀਆਂ ਲਾਹੁਣ ਆਉਂਦੇ ਨੇ। ਅੱਜ ਸਾਡੇ ਗਵਾਰੇ ਗੁੱਗਾ ਮਾੜੀ ਦੇ ਮੇਲੇ ਤੇ ਆਏ ਹੋਏ ਨੇ। ਬਾਬਾ ਜੀ, ਇੱਧਰ ਵਰਿੰਦਰ ਸੋਖਲ ਉਹਨਾਂ ਨੇ ਵੀ ਐਤਕੀਂ ਜਲੇਬੀਆਂ ਦਾ ਦੁਕਾਨ ਲਾਈ ਆ ਮਾੜੀ ਤੇ। ਇੱਧਰ ਗਗਨ ਹੋਣੀ, ਇੱਧਰ ਸਾਡੇ ਭਰਾ ਬੌਬੀ, ਬੌਬੀ ਸਟੂਡੀਓ, ਇਹਨੂੰ ਤਾਂ ਤੁਸੀਂ ਜਾਣਦੇ ਹੀ ਹੋ। ਅੱਗੇ ਤੁਹਾਨੂੰ ਲੈ ਕੇ ਚੱਲਦੇ ਹਾਂ, ਇਹਨਾਂ ਨੇ ਵੀ ਪਕੌੜਿਆਂ ਦੀ ਦੁਕਾਨ ਲਾਈ ਹੈ ਇੱਥੇ ਆਪਣੇ। ਚਲੋ ਜੀ, ਇਹਨੂੰ ਮਿਲੋ ਪੰਮੇ ਨੂੰ, ਇਹਨੂੰ ਤਾਂ ਆਲੇ ਦੁਆਲੇ ਸਾਰੇ ਹੀ ਜਾਣਦੇ ਨੇ। ਲਓ ਜੀ, ਇੱਧਰ ਸਾਡੇ ਭਰਾ ਫੌਜੀ ਜੀ ਮਿਲੇ, ਇਹਨਾਂ ਨੇ ਸਾਨੂੰ ਕਹਿੰਦੇ, "ਆ ਜਾਓ, ਪਕੌੜੇ ਖਵਾਈਏ ਤੁਹਾਨੂੰ।" ਅਸੀਂ ਕਿਹਾ, "ਧੰਨਵਾਦ ਤੁਹਾਡਾ ਬਹੁਤ ਬਹੁਤ।" ਚਲੋ ਮਿੱਠੂ ਜੀ ਅੱਗੇ, ਮਿੱਠੂ ਦਾ ਦੋਸਤ ਖੜ੍ਹਾ ਇੱਥੇ, ਇਹਨੂੰ ਮਿਲਦੇ ਆ। ਇਹਨਾਂ ਨੇ ਪਿਲਾਇਆ ਸਾਨੂੰ ਕੋਲਡ ਡਰਿੰਕ। ਕੋਲਡ ਡਰਿੰਕ ਪਿਲਾਉਣ ਤੋਂ ਬਾਅਦ ਇਹਨਾਂ ਦਾ ਹਾਲ ਚਾਲ ਪੁੱਛਿਆ ਤੇ ਇਹਨਾਂ ਨੂੰ ਪੁੱਛਿਆ, "ਕਿੱਦਾਂ ਲੱਗਿਆ ਸਾਡਾ ਮੇਲਾ?" ਇਹ ਕਹਿੰਦੇ, "ਬਹੁਤ ਵਧੀਆ ਲੱਗਿਆ ਮੇਲਾ।" ਇਹਨਾਂ ਦਾ ਵੀ ਧੰਨਵਾਦ ਸਾਡੇ ਮੇਲੇ ਤੇ ਆਉਣ ਲਈ। ਇਹਨੂੰ ਤਾਂ ਤੁਸੀਂ ਸਾਰੇ ਭਰਾ ਸਾਡੇ ਪੁੱਛਿਆ, "ਕਿੱਦਾਂ ਲੱਗਿਆ ਮੇਲਾ?" ਵੀਰਾ ਕਹਿੰਦਾ ਵੀ ਬਹੁਤ ਵਧੀਆ, ਮਾਲਕ ਨੇ ਮੌਸਮ ਵੀ ਵਧੀਆ ਰੱਖਿਆ ਤੇ ਮੇਲਾ ਵੀ ਟੌਪ ਦਾ ਲੱਗਿਆ। ਬਾਈ ਉਹਨਾਂ ਦੀ ਸੇਲ ਵੀ ਵਧੀਆ ਹੋਈ ਆ। ਤੇ ਰਹੀ ਗਈ ਗੱਲ, ਸੇਵਾਦਾਰਾਂ ਦਾ ਵੀ ਧੰਨਵਾਦ ਕਰਦੇ ਆਂ, ਐਤਕੀਂ ਬਹੁਤ ਵਧੀਆ ਮੇਲੇ ਤੇ ਪ੍ਰਬੰਧ ਕੀਤਾ ਹੋਇਆ ਸੀ। ਇੱਧਰ ਸਾਡੇ ਸਰਪੰਚ ਸਾਹਿਬ ਜੀ, ਸਰਸਪਾਲ ਸੰਘਾ ਜੀ, ਇਹਨਾਂ ਨੂੰ ਮਿਲੇ, ਇਹਨਾਂ ਦਾ ਵੀ ਬਹੁਤ ਧੰਨਵਾਦ। ਮੇਲੇ ਤੇ ਇਹਨਾਂ ਨੇ ਬਹੁਤ ਸਹਿਯੋਗ ਦਿੱਤਾ ਸਾਡਾ। ਇੱਧਰ ਸਾਡੇ ਭਰਾ ਸਾਡੇ ਸਲੀਮ ਜੀ ਮਿਲੇ। ਚਲੋ ਜੀ ਮਿੱਠੂ ਜੀ, ਹੁਣ ਤੁਹਾਨੂੰ ਮੇਨ ਗੱਲ।
ਹੁਣ ਆਉਣ ਵਾਲੇ ਨੇ ਸਵਈਏ, ਵਧੀਆ ਕਲਚਰ ਆ ਉਹਨਾਂ ਦਾ, ਉਹ ਵੀ ਤੁਹਾਨੂੰ ਦਿਖਾਉਣਾ। ਉਹ ਵੀ ਤੁਸੀਂ, ਅਸੀਂ ਲਾਈਵ ਵੀ ਹੋਵਾਂਗੇ, ਬਾਕੀ ਤੁਹਾਨੂੰ ਵਲੌਗ 'ਚ ਦਿਖਾ ਦਿੰਦੇ ਹਾਂ। ਆ ਜਾਓ।
ਚਲੋ ਜੀ, ਬਾਬਾ ਜੀ ਮਿਲੇ, ਬਾਬਾ ਜੀ ਕਹਿੰਦੇ, "ਕੀ ਹਾਲ ਚਾਲ ਹੈ?" ਠੀਕ ਠਾਕ। ਬਾਬਾ ਜੀ ਨਾਲ ਕਰਾਈ ਅਸੀਂ ਨੇ ਫੋਟੋ ਫਿਰ, ਮਿੱਠੂ ਵਰਮਾ, ਮੈਂ ਤੇ ਬਾਬਾ ਜੀ। ਚਲੋ ਮਿੱਠੂ ਜੀ, ਚੱਲੀਏ ਫਿਰ ਅੱਗੇ। ਲਓ ਜੀ, ਚਲੋ ਮੇਰਾ ਮਿੱਠੂ ਭਰਾ। ਆਹ ਦੇਖੋ ਜੀ, ਸੰਗਤ ਤਿਆਰ ਆ, ਕਮਿਸਰੀਆਂ ਦੀ ਵੇਟ ਕਰ ਰਹੇ ਨੇ। 5-4 ਮਿੰਟਾਂ ਦੇ ਵਿੱਚ ਤੁਹਾਨੂੰ ਦਿਖਾਉਣੇ ਆ ਪੁਰਾਣਾ ਕਲਚਰ। ਇੱਧਰੋਂ ਸਾਡੇ ਭਰਾ ਕਰਨੈਲ ਜੀ ਮਿਲੇ, ਸਾਡੇ ਤਾਇਆ ਜੀ, ਇਹਨਾਂ ਦਾ ਕਰਿਆ ਧੰਨਵਾਦ। ਇਹ ਵੀ ਮੇਲੇ ਤੇ ਪਹੁੰਚੇ ਟਾਈਮ ਨਾਲ। ਚਲੋ ਜੀ ਮਿੱਠੂ ਜੀ, ਚਲੋ ਅੱਗੇ ਚੱਲੀਏ। ਹੁਣ ਤੁਹਾਨੂੰ ਦਿਖਾਉਣੇ ਆ ਮੇਲੇ ਦੀ ਸ਼ਾਨ। ਸਾਡੇ ਲਾਭ ਜੀ ਮਿਲੇ, ਇਹਨਾਂ ਦਾ ਵੀ ਬਹੁਤ ਧੰਨਵਾਦ ਕੀਤਾ। ਲਓ ਜੀ, ਲੈ ਕੇ ਚੱਲਦੇ ਆ ਤੁਹਾਨੂੰ ਅੱਗੇ। ਦੇਖੋ ਫਿਰ ਮੇਲਾ, ਕਰੋ ਇੰਜੋਏ।
ਲਓ ਮਿਹਰਬਾਨ, ਕਹਿੰਦੇ ਵਾਹ ਵਾਹ ਮੇਰਾ ਮਾਲਕ ਜਿਹੜਾ ਹੱਡ ਪਾਣੀਓਂ ਘੜਦਾ ਰੰਗ ਬਰੰਗੀਆਂ ਸੂਰਤਾਂ। ਉਹ ਮੇਰਾ ਮਾਲਕ ਪੈਦਾ ਕਰਦਾ, ਜੋੜਾ ਬਣਾ ਕੇ ਭੇਜਿਆ ਉਹਨੇ ਹਰੇਕ ਨਾਰੀ ਨਰ ਦਾ। ਹਾਥੀ, ਕੀੜੀ, ਬੱਕਰੀ ਰੂਹ ਸਭਨਾਂ ਵਿੱਚ ਭਰਦੇ, ਮੀਰ ਸ਼ਿਕਾਰੀ ਮਿਰਗ ਨੂੰ ਲਾ ਕੇ ਫਾਂਦੀਆਂ ਫੜਦੇ। ਇੱਕ ਧੁੱਪੇ ਧੁੱਪ ਨਾ ਤਾਪਦੇ, ਪਿੰਡੇ ਨਾਲ ਅੱਗ ਦੇ ਸੜਦੇ, ਇੱਕ ਗੁੰਮ ਸੁੰਮ ਰਹਿੰਦੇ ਬਣਾਂ ਵਿੱਚ, ਮੁਖੋਂ ਬਚਨ ਨਹੀਂ ਕਰਦੇ। ਉਹ ਇੱਕ ਜਲ ਵਿੱਚ ਗੋਤੇ ਲਾਂਵਦੇ, ਵਾਕਫ ਡੂੰਘੇ ਸਰ ਦੇ, ਉਹ ਗੁਰੂ ਸਿਫਤੀ ਜਿਨ੍ਹਾਂ ਨੂੰ ਮਿਲ ਜੇ, ਉਹ ਪਹੁੰਚੇ ਦੁਆਰੇ ਹਰ ਦੇ। ਲਓ ਜੀ, ਗੁਰੂ ਬਿਨਾ ਗਤ ਨਹੀਂ, ਸ਼ਾਹ ਬਿਨਾ ਪਤ ਨਹੀਂ। ਜਿਸ ਬੰਦੇ ਦਾ ਗੁਰੂ ਨਹੀਂ, ਉਸ ਬੰਦੇ ਦੀ ਗਤੀ ਨਹੀਂ। ਗੱਲ ਕੌਣ ਵੇਲੇ ਦੀ ਆ, ਜਦੋਂ ਰਾਂਝਾ ਜੋਗੀ ਦਾ ਰੂਪ ਧਾਰ ਕੇ ਖੇੜਿਆਂ ਦੇ ਬਾਗ ਵਿੱਚ ਆ ਜਾਂਦਾ। ਖੇੜਿਆਂ ਦੇ ਬਾਗ ਵਿੱਚ ਆਈਆਂ ਹੋਈਆਂ ਕੁੜੀਆਂ ਜਦ ਰਾਂਝੇ ਦਾ ਹੁਸਨ ਵੇਖਦੀਆਂ ਤਾਂ ਹੀਰ ਨੂੰ ਜਾ ਕੇ ਸੁਨੇਹੇ ਦਿੰਦੀਆਂ, ਭਾਬੋ, ਬਾਗ ਵਿੱਚ ਐਸਾ ਸੋਹਣਾ ਜੋਗੀ ਆਇਆ, ਜਿਹੜੀ ਧਰਤੀ ਤੇ ਬੈਠਾ ਧਰਤੀ ਨੂੰ ਵੀ ਹੁਸਨ ਚੜ੍ਹਿਆ ਪਿਆ। ਲਓ ਇੱਕ ਸ਼ਾਇਰ ਜਿਵੇਂ ਰਾਂਝੇ ਦੀਆਂ ਸਿਫਤਾਂ ਕਰਦਾ, ਦੱਸੀਂ ਵੀ ਤੁੰਬੇ ਵਾਲਿਆ, ਕਿਵੇਂ ਬਿਆਨ ਕਰਕੇ ਦੱਸਦਾ ਬਈ। ਕੰਨੀਂ ਮੁੰਦਰਾਂ ਸੁਨਹਿਰੀ ਗਲ
ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।
ਕੰਨੀਂ ਮੁੰਦਰਾਂ
ਸੁਨਹਿਰੀ ਗਲ ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।
ਜ਼ੁਲਫਾਂ ਕਾਲੀਆਂ ਤੇ ਅੱਖ
ਮਸਤਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।
ਜੋਗੀ ਆਣ ਕੇ ਅੰਬਾਂ ਦੀ
ਛਾਵੇਂ ਬਹਿ ਗਿਆ।
ਜੋਗੀ ਆਣ ਕੇ
ਅੰਬਾਂ ਦੀ ਛਾਵੇਂ ਬਹਿ ਗਿਆ।
ਮੇਰਾ ਕੱਢ ਨੀ
ਕਲੇਜਾ ਭਾਬੋ ਲੈ ਗਿਆ।
ਰੂਪ ਲੁੱਟ ਕੇ ਤਾਂ
ਸਾਰਾ ਮੇਰਾ ਲੈ ਗਿਆ।
ਉਹਦਾ ਵਿਛੜਿਆ
ਦਿਲਬਰ ਜਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।
ਕੰਨੀਂ ਮੁੰਦਰਾਂ ਸੁਨਹਿਰੀ ਗਲ
ਗਾਨੀ, ਭਾਬੋ ਨੀ ਇੱਕ ਜੋਗੀ ਆ ਗਿਆ।